ਜੀ ਸਰ ਟਰੈਕ ਦੇ ਉੱਪਰ ਐਮਵੀ ਇਨਸਪੈਕਟਰ ਹਨ ਠੀਕ ਹੈ ਅੱਜ ਪਾਸਿੰਗ ਕੀਤੀ ਜਾ ਰਹੀ ਹੈ ਕਿਹੜੇ ਕਿਹੜੇ ਦਿਨ ਨੇ ਤੇ ਕੀ ਟਾਈਮ ਹੈ ਜੀ ਮੋਟਰ ਵਹੀਕਲ ਇਨਸਪੈਕਟਰ ਦੀ ਜੀ ਇੱਕ ਪੋਸਟ ਹੈ ਜਿਹੜੀ ਕਿ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਕੈਟਰ ਕਰ ਰਹੀ ਹੈ ਉਹਨਾਂ ਕੋਲ ਹੁਸ਼ਿਆਰਪੁਰ ਤੋਂ ਇਲਾਵਾ ਤਿੰਨ ਜ਼ਿਲ੍ਹੇ ਹੋਰ ਵੀ ਹੈ ਦੋਆਬਾ ਰੀਜਨ ਦੇ ਵਿੱਚ ਸੋ ਇਸ ਪਿੱਛੇ ਹਫ਼ਤੇ ਵਿੱਚ ਸਰ ਵੀ ਇੱਕ ਦਿਨ ਸਾਨੂੰ ਮਿਲਦਾ ਹੈ ਉਹਦੇ ਵਿੱਚ ਵੀ स्लॉट ਜਿਹੜੇ ਫਿਕਸ ਹੈਗੇ ਟਾਈਮ ਜਿਹੜੇ ਵਰਕਿੰਗ ਆਵਰ ਹੈ ਜੋ ਪੰਜਾਬ ਸਰਕਾਰ ਦੇ 9 ਤੋਂ ਲੈ ਕੇ 5 ਤੱਕ ਇਸ ਦੌਰਾਨ ਸਾਰਾ ਕੰਮ ਕੀਤਾ ਜਾਂਦਾ ਹੈ ਜਿਸ ਦੇ ਵਿੱਚ ਕਾਫੀ ਪਬਲਿਕ ਦੇਖੇ ਨੇ ਪਰੇਸ਼ਾਨ ਵੀ ਹੁੰਦੀ ਕਿ ਇੱਕ ਦਿਨ ਆ ਉੱਥੇ ਕਾਫੀ ਰਸ਼ ਪਿਆ ਹੋਇਆ ਉਹਦੇ ਸਬੰਧ ਦੇ ਵਿੱਚ ਅਸੀਂ ਹੈੱਡਕ quartਰ ਦੇ ਨਾਲ ਲਗਾਤਾਰ ਰਾਬਤੇ ਦੇ ਵਿੱਚ ਕਿ ਇੱਥੇ ਐਮਬੀਏ ਇੱਕ ਡੈਡੀਕੇਟਿਡ ਐਮਬੀਏ ਇੱਥੇ ਅਪਾਇੰਟ ਕੀਤਾ ਜਾਵੇ ਜਿਹੜਾ ਕਿ ਪੂਰਾ ਹਫਤਾ ਹੁਸ਼ਿਆਰਪੁਰ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੇ ਉਹ ਰੈਗੂਲਰ ਸਾਡਾ ਜੋ ਵੀ ਗਲਪਤ ਹੁੰਦੀ ਹੈ ਰੱਗ-ਰੱਗ ਰੋਜ਼ ਹੀ ਵੀਸੀ ਹੁੰਦੀ ਹੈ ਸੀ ਦੋ ਚਾਰ ਦਿਨ ਬਾਅਦ ਮਾਨ ਜੋਗ STC ਸਰਵ ਨੂੰ ਇਹਦੇ ਬਾਰੇ آگਾਹ ਕਰਵਾ ਰਹੇ ਹਾਂ ਕਿ ਅਸੀਂ ਬੇਨਤੀ ਕਰ ਰਹੇ ਹਾਂ ਕਿ ਸਾਨੂੰ ਇੱਕ ਡੈਡੀਕੇਟਿਡ ਸਿਰਫ ਹੁਸ਼ਿਆਰਪੁਰ ਜ਼ਿਲ੍ਹੇ ਵਾਸਤੇ ਇੱਕ ਐਮਬੀਏ ਦਿੱਤਾ ਜਾਵੇ ਤਾਂ ਕਿ ਪਬਲਿਕ ਨੂੰ ਅ ਅਸੁਵਿਧਾ ਤੋਂ ਬਚਾਇਆ ਜਾ ਸਕੇ ਸਹੂਲਤ ਮਿਲ ਸਕੇ ਲੋਕਾਂ ਨੂੰ ਸਰ ਇੱਕ ਜਿਹੜਾ ਟਰੈਕ ਨਾ ਹੈਗਾ ਹੁਸ਼ਿਆਰਪੁਰ ਦਾ ਉੱਤੇ ਕਾਫੀ ਰਸ਼ ਦੇ ਕਾਰਨ ਬੇਸਿਕਲੀ ਹੋ ਗਿਆ ਜਿਹੜੀ ਆਪਾਂ ਗੱਲ ਕੀਤੀ ਹੈ ਜੇ ਕਿ ਇੱਕ ਐਮਵੀਆ ਜਿਹੜਾ ਹਫਤੇ ਦੇ ਵਿੱਚ ਇੱਕ ਦਿਨ ਆਂਦਾ ਵਾ ਤੇ स्लॉट्स ਜਿਹੜੇ ਆ ਉਹ ਵੀ ਪਰ ਦਿਨ ਦੇ ਫਿਕਸ ਹੈਗੇ ਆ ਨੈਚੁਰਲੀ ਉਹਦੇ ਨਾਲ ਕਯੂਇੰਗ ਜਿਹੜੀ ਬਹੁਤ ਲੰਬੀ ਹੋ ਗਈ ਹੈ ਤਾਂ ਲੋਕਾਂ ਨੂੰ ਵੇਟ ਕਰਨੀ ਪੈ ਰਹੀ ਹੈ ਉਹਦਾ ਇਲਾਜ ਇਹੀ ਹੈ ਕਿ ਸਾਨੂੰ ਇੱਕ ਡੈਡੀਕੇਟਿਡ ਐਮਵੀਆ ਮਿਲੇ ਉਹਦੇ ਲਈ ਆਪਾਂ ਯਤਨਸ਼ੀਲ ਨਾ ਤੇ ਇਹ ਜ਼ਿਕਰ ਮੋਟਰ ਵਹੀਕਲ ਇਨਸਪੈਕਟਰ ਦੀ ਗੱਲ ਕੀਤੀ ਜਾਵੇ ਤਾਂ ਉਹ ਲੋਕਾਂ ਨਾਲ ਕਾਫੀ ਰੋਕਲੀ ਗੱਲ ਕਰ ਰਿਹਾ ਹੈ ਵੀ ਸਹਿਯੋਗ ਕਰ ਰਿਹਾ ਤੇ ਇਹਦੇ ਬਾਰੇ ਕੀ ਤੁਹਾਨੂੰ ਮੈਂ ਅਸੀਂ ਕੋਪੜਤਾਲ ਕਰਾਵਾਂਗੇ ਜੀ ਉੱਥੇ ਲੋਕਾਂ ਨੂੰ ਵੀ ਪੁੱਛਾਂਗੇ ਤੁਸੀਂ ਵੀ ਜੋ ਵਜਨ ਦਿੱਤਾ ਹੈ ਇਹ ਮੈਨੂੰ ਬਣਾ ਕੇ ਉਹਨਾਂ ਨੂੰ ਵੀ ਪੁੱਛਾਂਗੇ ਔਰ ਬੰਦੀ ਕਾਰਵਾਈ ਕਰਾਂਗੇ ਉੱਤੇ